ਸਰਕਾਰ ਬੁਖਲਾਈ ਵੀ ਹੈ ਔਰ ਦਾਰੂ, ਸੂਟ, ਪੈਸਾ ਵੰਡ ਰਹੀ ਹੈ। ਬਬਰੀਕ ਚੌਕ ਹੈ ਜਿਹੜਾ ਜਲੰਧਰ, ਉੱਥੋਂ ਹੁਣ ਅਸੀਂ ਦਾਰੂ ਦੀ ਗੱਡੀ ਫੜੀ ਹੈ। ਸੋ ਜਲਦੀ ਉਹਦੇ ਤੇ ਐਫ ਆਈ ਆਰ ਕੱਟੀ ਜਾਵੇ, ਨਹੀਂ ਤਾਂ ਫਿਰ ਸਾਨੂੰ ਮਜਬੂਰਨ ਥਾਣੇ ਦੇ ਬਾਹਰ ਧਰਨਾ ਲਾਉਣਾ ਪਏਗਾ। ਇਹ ਦੇਖ ਲਓ, ਇਹ ਕਹਿੰਦੇ ਸੀ ਅਸੀਂ ਨਸ਼ਾ ਮੁਕਤ ਪੰਜਾਬ ਬਣਾਉਣਾ ਹੈ। ਮੈਂ ਕਮਿਸ਼ਨਰੇਟ ਦੇ ਬਾਹਰ ਬੈਠਾਂਗਾ ਕੁਰਸੀ ਡਾਹ ਕੇ ਔਰ ਕਿਸੇ ਪ੍ਰਕਾਰ ਦੀ ਕੋਈ ਧੱਕਾ ਜ਼ਿਆਦਤੀ ਕੋਈ ਕਰਨ ਦੀ ਕੋਸ਼ਿਸ਼ ਕਰੇਗਾ ਤਾਂ ਤੁਰੰਤ ਉੱਥੇ ਪਹੁੰਚਾਂਗਾ।
ਆਮ ਆਦਮੀ ਪਾਰਟੀ ਦੀ ਹਾਰ ਉਸ ਰਾਜਨੀਤੀ ਦਾ ਜਵਾਬ ਹੈ ਜੋ ਸਾਹਮਣੇ ਦਿਖ ਰਹੀ ਹੈ। ਉੱਥੇ ਸ਼ਰਾਬ, ਸੂਟ ਆਦਿ ਵੰਡ ਕੇ ਚੋਣਾਂ ਜਿੱਤਣਾ ਚਾਹੁੰਦੀ ਹੈ, ਇਹ ਕਹਿਣਾ ਹੈ ਅਮਰਿੰਦਰ ਸਿੰਘ Raja Warring ਦਾ। ਸੋ ਦੱਸ ਦਈਏ ਕਿ ਅਮਰਿੰਦਰ ਸਿੰਘ Raja Warring ਨੇ ਲਾਈਵ ਹੋ ਆਮ ਆਦਮੀ ਪਾਰਟੀ ਤੇ ਇਲਜ਼ਾਮ ਲਾਏ ਨੇ ਕਿ ਉਹਨਾਂ ਦੇ ਵੱਲੋਂ ਸ਼ਰਾਬ, ਸੂਟ ਆਦਿ ਵੰਡ ਕੇ ਚੋਣਾਂ ਜਿੱਤਣਾ ਚਾਹੁੰਦੀ ਹੈ ਆਮ ਆਦਮੀ ਪਾਰਟੀ। ਹਾਲ ਹੀ ਵਿੱਚ ਸ਼ਰਾਬ ਜ਼ਬਤ ਕੀਤੀ ਗਈ ਹੈ ਤੇ ਹੋਰ ਸਮਾਨ ਜੋ ਵੀ ਵੰਡਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਉਸ ਨੂੰ ਜ਼ਬਤ ਕਰ ਲਿਆ ਗਿਆ ਤੇ ਪੁਲਿਸ ਨੂੰ ਸੂਚਨਾ ਦਿੱਤੀ ਗਈ ਹੈ। ਅਤੇ ਆਓ ਸੁਣਦੇ ਹਾਂ Raja Warring ਦਾ ਕੀ ਹੈ ਕਹਿਣਾ।
ਅ ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ। ਹੁਣੇ ਹੁਣੇ ਇਨਫੋਰਮੇਸ਼ਨ ਆਈ ਹੈ ਕਿ ਸਰਕਾਰ ਬੁਖਲਾਈ ਵੀ ਹੈ ਔਰ ਦਾਰੂ, ਸੂਟ, ਪੈਸਾ ਵੰਡ ਰਹੀ ਹੈ। ਪਰ ਮੇਰੀ ਤੁਹਾਨੂੰ ਬੇਨਤੀ ਹੈ ਕਿ ਬਬਰੀਕ ਚੌਂਕ ਹੈ ਜਿਹੜਾ ਜਲੰਧਰ, ਉਹਦੇ ਚੋਂ ਉੱਥੋਂ ਹੁਣ ਅਸੀਂ ਦਾਰੂ ਦੀ ਗੱਡੀ ਫੜੀ ਹੈ ਸਾਡੇ ਬੰਦਿਆਂ ਨੇ ਔਰ ਪੁਲਿਸ ਉਹਨੂੰ ਪੰਜ ਨੰਬਰ ਥਾਣੇ 'ਚ ਲੈ ਕੇ ਗਈ ਹੈ ਤੇ ਹਜੇ ਤੱਕ ਕਿਸੇ ਨੇ ਐਫ ਆਈ ਆਰ ਲੌਜ ਨਹੀਂ ਕੀਤੀ ਔਰ ਲੋਕਾਂ ਨੂੰ ਨੇੜੇ ਨਹੀਂ ਆਉਣ ਦਿੱਤਾ ਜਾ ਰਿਹਾ। ਮੈਂ ਬੇਨਤੀ ਕਰਦਾ ਹਾਂ ਪੁਲਿਸ ਕਮਿਸ਼ਨਰ ਨੂੰ ਔਰ ਡਿਪਟੀ ਕਮਿਸ਼ਨਰ ਨੂੰ ਔਰ ਜਿਹੜੇ ਰਿਟਰਨਿੰਗ ਆਫੀਸਰ ਹੈ ਔਰ ਜਿਹੜੇ ਆਬਜ਼ਰਵਰ ਲੱਗੇ ਹੈ, ਮੈਂ ਉਹਨਾਂ ਨਾਲ ਵੀ ਗੱਲ ਕੀਤੀ ਹੈ। ਸੋ ਜਲਦੀ ਉਹਦੇ ਤੇ ਐਫ ਆਈ ਆਰ ਕੱਟੀ ਜਾਵੇ, ਨਹੀਂ ਤਾਂ ਫਿਰ ਸਾਨੂੰ ਮਜਬੂਰਨ ਥਾਣੇ ਦੇ ਬਾਹਰ ਧਰਨਾ ਲਾਉਣਾ ਪਏਗਾ। ਔਰ ਨਾਲ ਹੀ ਨਾਲ ਮੇਰੀ ਬੇਨਤੀ ਹੈ ਸਭ ਨੂੰ, ਜਿੰਨੇ ਵੀ ਲੋਕ ਹੈਗੇ ਆ, ਇਸ ਗੱਲ ਦੀ ਨਿਗਾਹ ਰੱਖੋ, ਜਿਹੜੀਆਂ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਉਲੰਘਣਾ ਨੇ, ਕਿਸੇ ਪ੍ਰਕਾਰ ਦੀ ਅਸੀਂ ਉਲੰਘਣਾ ਨਹੀਂ ਹੋਣ ਦਿਆਂਗੇ ਸਰਕਾਰ ਦੀ ਔਰ ਇਲੈਕਸ਼ਨ ਕਮਿਸ਼ਨ ਦੀ। ਔਰ ਸਰਕਾਰ ਬੇਜ਼ਿੱਦ ਹੈ ਕਿ ਅਸੀਂ ਸਾਰੇ ਉਹ ਕੰਮ ਕਰਨੇ ਹੈ। ਇਹ ਦੇਖ ਲਓ, ਇਹ ਕਹਿੰਦੇ ਸੀ ਅਸੀਂ ਨਸ਼ਾ ਮੁਕਤ ਪੰਜਾਬ ਬਣਾਉਣਾ ਹੈ ਤੇ ਹੁਣ ਦਾਰੂ ਦੀਆਂ ਗੱਡੀਆਂ, ਤੁਹਾਨੂੰ ਪਤਾ ਹੋਣਾ ਲੁਧਿਆਣੇ ਵੀ ਅਸੀਂ ਫੜਿਆ ਸੀ ਇਹਨਾਂ ਦਾ ਇਹ ਕੰਮ ਜਦੋਂ ਦਾਰੂ ਵੰਡ ਰਹੇ ਸਨ।
ਸੋ ਦਾਰੂ ਦੀ ਗੱਡੀ ਫੜੀ ਹੈ। ਸੋ ਮੇਰੀ ਬੇਨਤੀ ਹੈ ਸਾਰੇ ਵਾਰਡ ਤੇ ਬੂਥਾਂ ਤੇ ਬੈਠੇ ਤਮਾਮ ਸਾਥੀਆਂ ਨੂੰ, ਅੱਜ ਦੀ ਰਾਤ ਤੁਸੀਂ ਜਾਗਦੇ ਰਹਿਣਾ ਹੈ ਤੇ ਜਿੱਥੇ ਵੀ ਤੁਹਾਨੂੰ ਇਸ ਤਰ੍ਹਾਂ ਦੀ ਕੋਈ ਘਟਨਾਕ੍ਰਮ ਲੱਗੇ, ਤੁਸੀਂ ਉਹਨੂੰ ਜਾਣ ਨਹੀਂ ਦੇਣਾ, ਫੜ ਲੈਣਾ ਹੈ। ਔਰ ਕੋਈ ਕਾਨੂੰਨ ਆਪਦੇ ਹੱਥ 'ਚ ਨਹੀਂ ਲੈਣਾ। ਬਸ ਤੁਸੀਂ ਅੱਗੇ ਉਹਦੇ ਟੈਂਪੂ ਦੇ, ਟਰੱਕ ਦੇ ਜਾਂ ਉੱਥੇ ਖੜੇ ਰਹਿਣਾ ਹੈ ਔਰ ਮੈਨੂੰ ਇਤਲਾਹ ਕਰਨੀ ਹੈ, ਤੁਰੰਤ ਕਾਰਵਾਈ ਹੋਏਗੀ। ਜੇ ਨਹੀਂ ਕਾਰਵਾਈ ਹੋਏਗੀ ਤਾਂ ਮੈਂ ਤੁਹਾਡੇ ਤੋਂ ਵੀਹ ਮਿੰਟਾਂ ਦੀ ਦੂਰੀ ਤੇ ਬੈਠਾ ਹੋਏਗਾ ਔਰ ਤੁਹਾਡੇ ਕੋਲੇ ਮੈਂ ਤੁਰੰਤ ਅਸੀਂ ਪਹੁੰਚ ਜਾਵਾਂਗੇ। ਸੋ ਮੇਰੀ ਤੁਹਾਨੂੰ ਆਪ ਨੂੰ ਬੇਨਤੀ ਹੈ ਕਿ ਸਾਰੇ ਜਾਣੇ ਤੁਸੀਂ ਇਸੇ ਤਰ੍ਹਾਂ ਆਪਦਾ ਪਹਿਰਾ ਦਿੰਦੇ ਰਹੋ, ਤਾਂ ਜੋ ਆਪਾਂ ਇਹ ਕਿਸੇ ਵੀ ਪ੍ਰਕਾਰ ਸਰਕਾਰ ਨੂੰ ਇਲੈਕਸ਼ਨ ਲੁੱਟਣ ਨਹੀਂ ਦੇਣੀ। ਔਰ ਕੱਲ ਨੂੰ ਸਾਰਾ ਦਿਨ ਮੈਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਮੈਂ ਕਮਿਸ਼ਨਰੇਟ ਦੇ ਬਾਹਰ ਬੈਠਾਂਗਾ ਕੁਰਸੀ ਡਾਹ ਕੇ, ਔਰ ਕਿਸੇ ਪ੍ਰਕਾਰ ਦੀ ਕੋਈ ਧੱਕਾ ਜ਼ਾਸਤੀ ਕੋਈ ਕਰਨ ਦੀ ਕੋਸ਼ਿਸ਼ ਕਰੇਗਾ ਤਾਂ ਤੁਰੰਤ ਉੱਥੇ ਪਹੁੰਚਾਂਗਾ, ਕਿਉਂਕਿ ਨਾ ਅਸੀਂ ਕੋਈ ਕਾਨੂੰਨ ਆਪਦੇ ਹੱਥ 'ਚ ਲੈਣਾ ਤੇ ਨਾ ਕਿਸੇ ਨੂੰ ਕੋਈ ਧੱਕਾ ਕਰਨ ਦੇਣਾ। ਸੋ ਅੱਜ ਦੀ ਰਾਤ ਜਾਗਦੇ ਰਹਿਣਾ ਤੁਸੀਂ ਸਾਰੇ ਲੋਕਾਂ ਨੇ, ਔਰ ਕਿਸੇ ਪ੍ਰਕਾਰ ਦੀ ਕੋਈ ਐਸਾ ਜਿਹੜੀ ਕਿਸੇ ਵੀ ਚੀਜ਼ ਦੀ ਦੁਰਵਰਤੋਂ ਕਰਨੀ ਚਾਹੁੰਦੀ ਹੋਵੇ ਸਰਕਾਰ, ਉਹ ਅਸੀਂ ਹੋਣ ਨਹੀਂ ਦੇਣੀ। ਤੁਹਾਡਾ ਸਾਰਿਆਂ ਦਾ ਧੰਨਵਾਦ। ਔਰ ਸਾਰੇ ਜਾਣੇ ਸਾਰੀਆਂ ਮੀਡੀਆ ਨੂੰ ਇਹ ਭੇਜੋ ਮੇਰੀ ਇਹ ਲਾਈਵ, ਤਾਂ ਜੋ ਉਹ ਪੰਜ ਨੰਬਰ ਡਿਵੀਜ਼ਨ 'ਚ ਪਹੁੰਚ ਕੇ ਪਰਚਾ ਦਰਜ ਕਰਾਈਏ। ਸੋ ਅਗਰ ਲੋੜ ਪਈ ਤਾਂ ਮੈਂ ਵੀ ਉੱਥੇ ਪਹੁੰਚ ਜਾਵਾਂਗਾ। ਧੰਨਵਾਦ।